ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ, ਉਹਨੂੰ ਆਪਣੀਆਂ ਜੜ੍ਹਾਂ ਪਾਤਾਲ ਤੱਕ ਲੈ ਜਾਣੀਆਂ ਪੈਣਗੀਆਂ। ਜੋ ਦਰਖਤ ਗਹਿਰਾ ਨਹੀਂ ਗਿਆ, ਇਹ ਦਰਖਤ ਉੱਚਾ ਵੀ ਨਹੀਂ ਉੱਠ ਸਕਦਾ। ਕਈ ਦਫਾ ਉਚਾਈ ਤੇ ਗਹਿਰਾਈ ਦਰਖਤ ਦੀ ਬਰਾਬਰ ਹੁੰਦੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਅਗਰ ਉਹ ਗਹਿਰਾ ਨਾ ਜਾ ਸਕਿਆ ਤਾਂ ਉੱਚਾ ਵੀ ਨਹੀਂ ਉੱਠ ਸਕੇਗਾ। ਧਾਰਮਿਕ ਸਮਝ ਜੋ ਰਿਸ਼ੀ ਮੁਨੀਆਂ ਦੀ, ਅਵਤਾਰਾਂ ਦੀ, ਇੰਨੀਆਂ ਉੱਚੀਆਂ ਗੱਲਾਂ ਅਜੇ ਵੀ ਪਕੜ ਦੇ ਚ ਨਹੀਂ ਆਉਂਦੀਆਂ, ਸਮਝ ਦੇ ਚ ਨਹੀਂ ਆਉਂਦੀਆਂ। ਇਸ ਚੱਕਰ 'ਚ ਨਾ ਪੈਣਾ, ਗੁਰਬਾਣੀ ਸਮਝ 'ਚ ਆ ਗਈ ਹੈ। ਔਰ ਮੇਰਾ ਵੀ ਐਸਾ ਕੋਈ ਦਾਅਵਾ ਨਹੀਂ ਜੋ ਮੈਂ ਅਰਥ ਬਹੁਤ ਤੁਹਾਡੇ ਸਾਹਮਣੇ ਰੱਖਾਂ ਬਿਲਕੁਲ ਸਹੀ ਆਉਣਗੇ, ਗੁਰੂ ਆਸ਼ੇ ਦੇ ਮੁਤਾਬਕ ਹੋਣਗੇ, ਗੁਰੂ ਜਾਣਦਾ ਹੈ। ਐਸਾ ਮੇਰਾ ਕੋਈ ਦਾਅਵਾ ਨਹੀਂ। ਇਸ ਵਾਸਤੇ ਗਲਤੀ ਮੈਂ ਪਹਿਲੇ ਹੀ ਕਬੂਲ ਕਰ ਲੈਣਾ, ਮੇਰਾ ਕੋਈ ਦਾਅਵਾ ਨਹੀਂ ਕਿ ਮੈਂ ਗੁਰੂ ਆਸ਼ੇ।